ਕਬਿਓ ਬਾਚ ਬੇਨਤੀ ਚੌਪਈ। ਇਹ ਪਾਵਨ ਪਵਿੱਤਰ ਸਥਾਨ ਦਸ਼ਮੇਸ਼ ਪਿਤਾ ਸ੍ਰੀ guru gobind singh ji ਦੀ ਵਸਾਈ ਹੋਈ ਧਰਤੀ ਹੈ, ਜਿੱਥੇ ਦਸ਼ਮੇਸ਼ ਪਿਤਾ ਨੇ ਤੇਰਾਂ ਮਹੀਨੇ ਤੇਰਾਂ ਪਲ ਤੇਰਾਂ ਘੜੀਆਂ ਸਤਲੁਜ ਦਰਿਆ ਦੇ ਕੰਢੇ ਵਿਰਾਜਮਾਨ ਹੋ ਕੇ ਇਸ ਜਗ੍ਹਾ ਤੇ ਤਪ ਕੀਤਾ ਅਤੇ sri chopai sahib ਜੀ ਦੀ ਬਾਣੀ ਦਾ ਉਚਾਰਨ ਕਰਕੇ ਜਿਹੜਾ ਸਿੱਖ ਸੰਗਤ ਹੈ ਅੱਜ ਦੋ ਟਾਈਮ ਉਸ ਬਾਣੀ ਦਾ ਉਚਾਰਨ ਕਰਦਾ ਹੈ। ਉਸੇ ਸਬੰਧ ਦੇ ਵਿੱਚ ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਕਾਰ ਸੇਵਾ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਇੱਥੇ ਜਿਹੜਾ ਜੋੜ ਮੇਲੇ ਦੇ ਵਿੱਚ ਸੇਵਾ ਨਿਭਾਈ ਜਾਂਦੀ ਹੈ, ਸਮੁੱਚੀਆਂ ਸੰਗਤਾਂ ਦੂਰ ਦਰਾਡੇ ਤੋਂ ਸਥਾਨ ਤੇ ਆਣ ਕੇ ਨਤਮਸਤਕ ਨਤਮਸਤਕ ਹੁੰਦੀਆਂ ਤੇ ਝੋਲੀਆਂ ਭਰਦੀਆਂ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਮੀਂਹ ਦੇ ਬਾਵਜੂਦ ਵੀ ਸੰਗਤ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਪ੍ਰਤੀਕ ਹੈ, ਪ੍ਰਤੱਖ ਪ੍ਰਤੀਕ ਹੈ ਕਿ ਸੰਗਤ ਦੇ ਵਿੱਚ ਇਸ ਸਥਾਨ ਨੂੰ ਲੈ ਕੇ ਕਿੰਨੀ ਸ਼ਰਧਾ ਤੇ ਚਾਅ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ gurudwara ਬਿਭੌਰ ਸਾਹਿਬ ਦੀਆਂ, ਜਿੱਥੇ ਸੰਗਤ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਸੰਗਤ ਇਸ ਸਥਾਨ ਦੇ ਉੱਤੇ ਦੂਰ ਦਰਾਡੇ ਤੋਂ ਆਣ ਕੇ ਇਸ ਦਿਹਾੜੇ ਨੂੰ ਵੱਡੇ ਬੜੇ ਹੀ ਸ਼ਰਧਾ ਚਾਅ ਦੇ ਨਾਲ ਮਨਾਉਂਦੀ ਹੈ। gurudwara ਬਿਭੌਰ ਸਾਹਿਬ ਜਿੱਥੇ ਪਾਵਨ ਪਵਿੱਤਰ ਸਥਾਨ ਦਸ਼ਮੇਸ਼ ਪਿਤਾ guru gobind singh ji ਨੇ ਇਸ ਸਥਾਨ ਦੇ ਉੱਤੇ sri chopai sahib ਜੀ ਦੀ ਬਾਣੀ ਬਾਣੀ ਉਚਾਰਨ ਕੀਤੀ ਸੀ। ਅੱਜ ਇੱਥੇ ਗੁਰੂ ਸਾਹਿਬ ਦੀ ਵਸਾਈ ਹੋਈ ਧਰਤੀ ਦੇ ਵਿੱਚ ਸੁੰਦਰ gurudwara ਦੀ ਇਮਾਰਤ ਹੈ, ਜਿੱਥੇ ਕਿਲ੍ਹਾ ਆਨੰਦਗੜ੍ਹ ਬਾਬਾ ਕਾਰ ਸੇਵਾ ਦੇ ਮੁਖੀ ਸੰਤ ਬਾਬਾ ਸੇਵਾ ਸਿੰਘ ਦੇ ਉੱਤੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਗੁਰੂ ਗੁਰੂ ਘਰ ਦੀ ਸੁੰਦਰ ਇਮਾਰਤ ਬਣਾਈ ਗਈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸੁੰਦਰ ਗੁਰੂ ਦੇ ਹਾਲ ਹੈ, ਲੰਗਰ ਹਾਲ ਹੈ ਔਰ ਛੱਤੀ ਤਰ੍ਹਾਂ ਦੇ ਲੰਗਰ ਜਿਹੜੇ ਹੈ ਇੱਥੇ ਆਈ ਹੋਈ ਸੰਗਤ ਲਈ ਵ- ਵਰਤਾਏ ਜਾਂਦੇ ਨੇ। ਇਸ ਸਥਾਨ ਦੇ ਉੱਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਵੀ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਾਵਨ ਪਵਿੱਤਰ ਸਥਾਨ gurudwara ਬਿਭੌਰ ਸਾਹਿਬ ਵਿਖੇ ਨਤਮਸਤਕ ਹੋਏ ਹੋ, ਕੀ ਕਹਿਣਾ?
ਅੱਜ ਭਾਦੋ ਦੀ ਅਸ਼ਟਮੀ ਹੈ, ਉਹ ਪਾਵਨ ਪਵਿੱਤਰ ਦਿਹਾੜਾ ਹੈ, ਜਦੋਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ gurudwara ਬਿਭੌਰ ਸਾਹਿਬ ਤੇ ਚੌਪਈ ਸਾਹਿਬ ਬਾਣੀ ਦੀ ਜਿਹੜੀ ਹੈ ਰਚਨਾ ਕੀਤੀ ਸੀ ਤੇ ਅੱਜ ਦੇ ਇਸ ਦਿਨ ਨੂੰ ਸੰਗਤਾਂ ਚੌਪਈ ਸਾਹਿਬ ਉਚਾਰਨ ਦਿਵਸ ਦੇ ਤੌਰ ਤੇ ਇੱਥੇ ਭਾਰੀ ਜੋੜ ਮੇਲਾ ਲੱਗਦਾ ਹੈ। ਸੈਂਕੜੇ ਹਜ਼ਾਰਾਂ ਲੱਖਾਂ ਦੀ ਤਾਦਾਦ ਸੰਗਤ ਇੱਥੇ ਅੰਮ੍ਰਿਤ ਵੇਲੇ ਤੋਂ ਆ ਰਹੀ ਹੈ, ਨਤਮਸਤਕ ਹੋ ਰਹੀ ਹੈ ਭਾਰੀ ਬਰਸਾਤ ਦੇ ਬਾਵਜੂਦ। ਤੇ ਵੱਖ-ਵੱਖ ਪਿੰਡਾਂ ਵੱਲੋਂ, ਸਾਡੇ ਇਲਾਕੇ ਦੇ ਪਿੰਡਾਂ ਵੱਲੋਂ ਇੱਥੇ ਲੰਗਰ, ਗੁਰੂ ਕੇ ਲੰਗਰ ਵੀ ਲੱਗੇ ਆ। ਲਗਾਤਾਰ ਨਿਰੰਤਰ ਜਿਹੜਾ ਹੈ ਗੁਰੂ ਘਰ ਦੇ ਵਿੱਚ ਚੌਪਈ ਸਾਹਿਬ ਦਾ ਜਾਪ ਜਿਹੜਾ ਹੈ ਜਾਰੀ ਹੈ। ਮੈਂ ਵੀ ਇੱਥੇ ਨਤਮਸਤਕ ਹੋਇਆ ਤੇ ਦਸ਼ਮੇਸ਼ ਪਿਤਾ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕੀਤੀ ਹੈ ਕਿ ਗੁਰੂ ਸਾਹਿਬ, ਇਸ ਵਕਤ ਜੋ ਪੰਜਾਬ ਦੇ ਹਾਲਾਤ ਹੈ, ਆਪ ਆਪ ਜੀ ਸਹਾਈ ਹੋ, ਆਪ ਜੀ ਨੇ ਦੇ ਓਟ ਆਸਰੇ ਨਾਲ ਪੰਜਾਬ ਇਹਨਾਂ ਹਾਲਾਤਾਂ ਨਾਲ ਜਿਹੜਾ ਹੈ ਲੜ ਰਿਹਾ। ਗੁਰੂ ਸਾਹਿਬ ਤੁਸੀਂ ਹੋਰ ਸਹਾਈ ਹੋ, ਪੰਜਾਬ ਦੇ ਉੱਤੇ ਜਿਹੜਾ ਹੈ ਕੁਦਰਤ ਜਿਹੜੀ ਹੈ ਉਹ ਰਹਿਮ ਕਰੇ ਤੇ ਖਾਸ ਕਰਕੇ ਸਾਡੇ ਇਲਾਕੇ 'ਚ ਵੀ ਅਗਲੇ ਦੋ ਤਿੰਨ ਜਿਹੜੇ ਦਿਨ ਹੈ ਬੜੇ ਤੁਸੀਂ ਕਹਿ ਸਕਦੇ ਹੋ ਕਰੂਸ਼ੀਅਲ ਹੈ, ਕ੍ਰਿਟੀਕਲ ਹੈ, ਬੜੇ ਹੀ ਸੰਵੇਦਨਸ਼ੀਲ ਹੈ ਕਿ ਔਰੇਂਜ ਅਲਰਟ ਹੈ। ਲਗਾਤਾਰ ਬਾਹਰ ਪਿਛਲੇ ਬਾਰਾਂ ਤੇਰਾਂ ਚੌਦਾਂ ਘੰਟੇ ਤੋਂ ਬਰਸਾਤ ਹੋ ਰਹੀ ਹੈ। ਗੁਰੂ ਸਾਹਿਬ ਸਹਾਈ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਿੰਡਰ ਸਾਹਿਬ, ਅੱਜ ਬਹੁਤ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਲਈ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਰਾਹੀਂ ਸਾਰੇ ਦਰਸ਼ਕਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਕਲਗੀਧਰ ਪਾਤਸ਼ਾਹ ਦੇ ਚੌਪਈ ਉਚਾਰਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਉਹ ਪਾਵਨ ਪਵਿੱਤਰ ਦਿਹਾੜਾ ਹੈ ਜਦੋਂ ਸੰਨ ਸੋਲਾਂ ਸੌ ਛਿਆਨਵੇਂ ਚ ਕਲਗੀਧਰ ਪਾਤਸ਼ਾਹ ਨੇ ਇਸ ਮੁਬਾਰਕ ਧਰਤੀ ਤੇ ਆਪਣੇ ਮੁਬਾਰਕ ਚਰਨ ਪਾਏ। ਇੱਥੇ ਨਾ ਕੇਵਲ ਕਲਗੀਧਰ ਪਾਤਸ਼ਾਹ ਨੇ ਚੌਪਈ ਸਾਹਿਬ ਦੀ ਬਾਣੀ ਮੁਖੋਂ ਉਚਾਰਨ ਕੀਤੀ, ਬਲਕਿ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਸ ਨੂੰ ਲਿਖਣਾ ਵੀ ਕੀਤਾ, ਤੇ ਜਿਹਦਾ ਅਸੀਂ ਰੋਜ਼ਾਨਾ ਨਿਤਨੇਮ ਦੇ ਵਿੱਚ ਭਾਵੇਂ ਸਵੇਰੇ ਹੋਵੇ, ਭਾਵੇਂ ਸ਼ਾਮ ਨੂੰ ਹੋਵੇ, ਤੇ ਦਿਨ 'ਚ ਵੀ ਕਈ ਕਈ ਤੁਹਾਡੇ ਵਰਗੇ ਗੁਰਸਿੱਖ ਗੁਰੂ ਦੀ ਕਿਰਪਾ ਦਾ ਸਦਕਾ ਅਨੇਕਾਂ ਵਾਰ ਚੌਪਈ ਸਾਹਿਬ ਦੀ ਬਾਣੀ ਮੁਖੋਂ ਉਚਾਰਨ ਕਰਦੇ ਨੇ, ਹਿਰਦੇ ਦੇ ਵਿੱਚ ਵਿਚਾਰਦੇ ਨੇ, ਹਿਰਦੇ ਦੇ ਵਿੱਚ ਸਮਾਉਂਦੇ ਨੇ। ਕਲਗੀਧਰ ਪਾਤਸ਼ਾਹ ਦੀ ਜਿਹੜੀ ਇਹ ਬਾਣੀ ਹੈ, ਐਡੀ ਮਹਾਨ ਬਾਣੀ ਹੈ। ਕਲਗੀਧਰ ਪਾਤਸ਼ਾਹ ਫਰਮਾਉਂਦੇ ਆ, ਜੇ ਕੋਈ ਮੂੜ ਜਿਹਦੀ ਮੱਤ ਚੰਗੀ ਨਾ ਹੋਵੇ, ਜਿਹਨੂੰ ਬੋਲਣਾ ਚਾਲਣਾ ਵੀ ਚੱਜ ਨਾਲ ਨਾ ਆਉਂਦਾ ਹੋਵੇ, ਸੁਣਨਾ ਵੀ ਨਾ ਆਉਂਦਾ ਹੋਵੇ, ਬੋਲਣਾ ਵੀ ਨਾ ਆਉਂਦਾ ਹੋਵੇ, ਜੇ ਉਹ ਵੀ ਇੱਕ ਵਾਰੀ ਇਹ ਬਾਣੀ ਉਚਾਰਨ ਕਰ ਲਵੇ, ਕਿਸੇ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਉਹ ਮੂੜ ਤੋਂ ਗੁਰਮੁਖ ਬਣ ਜਾਂਦਾ ਹੈ। ਐਡੀ ਮਹਾਨ ਬਾਣੀ ਹੈ। ਸੋ ਇਸ ਦਿਨ ਦੀ ਮੈਂ ਸਭਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।